ਜੀ 11 ਵੱਜ ਕੇ 10 ਮਿੰਟ ਹੋ ਗਏ ਆ ਤੇ ਆਪਾਂ ਹੋ ਗਏ ਨਹਾ ਧੋ ਕੇ ਵਿਹਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਮੈਨੂੰ ਲੱਗਦਾ ਮੇਰੀ ਆਵਾਜ਼ ਕੁਝ ਠੀਕ ਹੋ ਗਈ।
ਅੱਜ ਆਵਾਜ਼ ਤੇਰੀ ਠੀਕ ਆ। ਲਓ ਜੀ, ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ।
ਸਾਡਾ ਚੰਡੀਗੜ੍ਹ ਵਾਲਾ ਵੀ ਅੱਜ
ਇੱਧਰ ਬੈਠੇ ਸਾਰੇ, ਚੰਡੀਗੜ੍ਹੋਂ ਅੱਜ ਆ ਜਾਣਾ ਹਰਮਨ ਨੇ ਵੀ।
2 ਦਿਨ ਰਹਿ ਕੇ ਪਤਾ ਲੱਗਾ ਉੱਥੇ।
ਪਤਾ ਲੱਗਾ ਰੋਟੀ ਨਹੀਂ ਕਹਿੰਦਾ ਪਸੰਦ ਆਈ, ਸਵਾਦ ਨਹੀਂ ਲੱਗੀ ਹੈਗੀ।
ਕਹਿੰਦਾ ਇੰਨਾ ਚੰਗਾ ਤਾਂ ਘਰ ਮੰਮੀ ਦੇ ਹੱਥ ਗਰਮ ਗਰਮ
ਪੱਕੀਆਂ ਪਕਾਈਆਂ ਤਾਂ ਮਿਲਦੀਆਂ ਸੀ ਨਾ। ਮੈਂ ਕਿਹਾ ਪੁੱਤ ਵੀ ਦੇਖੋ, ਜੇ ਕਿਤੇ ਜਾਣਾ ਆ, ਜੇ ਕੁਝ ਕਰਨਾ ਆ ਤੇ ਫਿਰ ਇੰਨਾ ਕੁ ਤਾਂ ਸਹਿਣਾ ਹੀ ਪੈਣਾ। ਚਲੋ ਠੀਕ ਆ ਜੀ, ਅੱਜ ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ।
ਅੱਜ ਅਸੀਂ ਰੋਟੀ ਨਹੀਂ ਖਾਣੀ, ਇਹਨੇ ਰੋਟੀ ਖਾਣੀ ਆ।
ਹਾਂ, ਆਪਾਂ ਸਾਰਿਆਂ ਨੇ ਖਾਣੇ ਰਸ। ਕੋਈ ਨਹੀਂ, ਨਾਗਾ ਪਾਉਣਾ ਚਾਹੀਦਾ ਕਿ ਇੱਕ ਅੱਧਾ ਤੇ ਰੋਟੀ ਦਾ ਵੀ, ਫਿਰ ਉਹਦੇ ਨਾਲ ਸੈਟਿੰਗ ਹੋ ਜਾਂਦੀ ਜਦੋਂ ਕੋਈ ਚੀਜ਼ ਖਰਾਬ ਹੋ।
ਖਾ ਵੀ ਸਕਦੇ ਸੀ ਰੋਟੀ, ਪਰ ਮੈਂ ਕਿਹਾ ਨਹੀਂ, ਅੱਜ ਰਸ ਖਾਂਦੇ ਆ ਹਲਕਾ ਹਲਕਾ ਜਿਹਾ ਜਿੱਦਾਂ।
ਅੱਜ ਇਹ ਦੇਖੋ ਜੀ, ਕੱਲੀ ਖਾਣ ਡਈ ਆ ਰੋਟੀ ਦਹੀਂ ਦੇ ਨਾਲ, ਗਾਜਰਾਂ ਦੀ ਸਬਜ਼ੀ ਨਾਲ। ਤੇ ਅਸੀਂ ਮੰਮੀ ਨੇ ਤੇ ਮੈਂ ਤੇ ਮਨਪ੍ਰੀਤ ਨੇ ਖਾਣੇ ਰਸ। ਪਲਕ ਚਲ ਗਈ ਸਕੂਲ।
ਹੋਰ।
ਤੇ
ਉਹਨੂੰ ਪਾਤਾ ਟਿਫਨ, ਉਹਨੂੰ ਗਾਜਰਾਂ।
ਹਾਂ, ਚਲੋ ਖੋਲੋ ਰਸ ਤੇ ਖਾਈਏ, ਮੈਂ ਟੀਵੀ ਲਾਨਾ।
ਦੁਪਹਿਰੇ ਬਣਾਵਾਂਗੇ ਮੂੰਗੀ ਦੀ ਦਾਲ।
Okay, okay.
ਨਾਲ ਪੁਦੀਨੇ ਦੀ ਚਟਨੀ ਬਣਾਓ। ਹੁਣ ਪੁਦੀਨਾ ਕਿੱਥੋਂ ਮਿਲੂਗਾ?
ਪੁਦੀਨਾ ਪਤਾ ਕਰ ਲੈਂਦੇ ਜੇ ਮਿਲ ਗਿਆ, ਪਤਾ ਕਰ ਲੈਂਦੇ ਜੇ ਮਿਲ ਗਿਆ ਤੇ।
ਪੁੱਛ ਕੇ ਇੱਕ ਵਾਰੀ ਉੱਥੇ।
ਚਲੋ ਮੈਂ ਲਾਨਾ ਟੀਵੀ ਜਰਾ ਪਹਿਲਾਂ। ਟੀਵੀ ਲਿਆ ਸੀ ਲਾ ਤੇ ਆ ਲਓ ਮਤਲਬ ਤੁਸੀਂ। ਓਏ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਤੁਸੀਂ ਖਿੱਚਿਆ ਬੜੀ ਹੋ ਤੇ ਚਾਹ ਡੁੱਲ ਜਾਣੀ ਸੀ, ਡਰ ਗਈ ਸੀ ਚਾਹ। ਚਲੋ ਠੀਕ ਹੈ ਜੀ। ਆਹ ਕਿਆ ਬਾਤ ਆਈ, ਇੱਧਰ ਤੂੰ ਚਾਹ ਪਾਈ, ਇੱਧਰ ਧੂੰਆਂ ਆਇਆ, ਇੱਧਰ ਧੂੰਏ ਦੇ ਵਿੱਚ ਤੇਰੀ ਵੀਡੀਓ ਬਣੀ। ਚਲੋ ਠੀਕ ਹੈ ਜੀ, ਲਓ ਜੀ ਆਪਾਂ ਵੀ ਖਾ ਲਈਏ, ਫਿਰ ਉਸ ਤੋਂ ਬਾਅਦ ਮਿਲਦੇ ਆ, ਨਾਲ ਦੇਖਦੇ ਆ ਆਪਣਾ ਵਲੌਗ ਕੱਲ੍ਹ ਵਾਲਾ।
ਲਓ ਜੀ, ਰੱਖ ਦਿੱਤੀ ਆ ਇੱਧਰ ਅਸੀਂ ਮੂੰਗੀ ਦੀ ਦਾਲ। ਇਹਦੇ ਵਿੱਚ ਪਾਇਆ ਸੀਗਾ ਮੈਂ ਦੇਸੀ ਘਿਓ ਥੋੜਾ ਜਿਹਾ ਦਾਲ ਦੇ ਵਿੱਚ। ਇਹ ਜੇ ਪੈ ਜਾਵੇ ਤਾਂ ਫਿਰ ਮੈਂ ਘੱਟ ਕਰ ਦੂੰਗੀ ਗੈਸ। ਇੱਧਰ ਪਿਆਜ਼ ਵੀ ਕੱਟ ਲਿਆ ਆ, ਟਮਾਟਰ, ਹਰੀਆਂ ਮਿਰਚਾਂ ਕੱਢ ਲਈਆਂ ਆ। ਸਾਫ ਸਫਾਈਆ ਸਾਡੇ ਹੋ ਗਿਆ ਆ ਸਾਰਾ ਹੀ। ਲਓ ਜੀ, ਝਾੜੂ ਪੋਚਾ ਹੋ ਗਿਆ ਆ। ਤੇ ਇੱਧਰ ਸਾਡੀ ਪੱਲੂ ਦੀ ਫਰਮਾਇਸ਼ ਦੇ ਉੱਤੇ ਅੱਜ ਲੱਗੀ ਪੁਦੀਨੇ ਦੀ ਚਟਨੀ ਬਣਨ। ਦੇਖੋ ਜੀ, ਪੁਦੀਨਾ ਤਾਂ ਹੁਣ ਮਿਲਦਾ ਨਹੀਂ ਕਿਉਂਕਿ ਹੁਣ ਮੌਸਮ ਨਹੀਂ ਹੈਗਾ। ਆ ਬਹੁਤ ਬਰੀਕ ਬਰੀਕ ਲੈ ਕੇ ਆਏ ਆ ਪੁਦੀਨਾ। ਇਹ ਦਿੱਤਾ ਹੀ ਮਹਿੰਗਾ ਹੀ ਹੋਣਾ ਹੈ, ਘੱਟੋ ਘੱਟ 30 ਰੁਪਏ, 40 ਰੁਪਏ ਦੀ ਗੁੱਛੀ ਦਿੱਤੀ ਹੋਣੀ ਆ ਮੰਮੀ, ਹੈ ਨਾ?
ਦਿੱਤੀ ਹੋਣੀ।
ਮਹਿੰਗਾ ਹੀ ਦਿੱਤਾ ਹੋਣਾ। ਇੰਨਾ ਆਪਾਂ ਕਰਨਾ ਵੀ ਕੀ ਆ ਇਹ, ਹੈ ਨਾ?
ਗੁੱਛੀ ਥੋੜੀ ਬੰਨੋ, ਛੋਟੀਆਂ ਛੋਟੀਆਂ ਬੰਨੋ ਤੁਸੀਂ।
ਇਹ ਪਤਾ ਮੰਮੀ, ਇਹ ਸਿਰਫ ਉਹੀ ਪਾਣੀ ਪੂਰੀ ਵਾਲੇ ਲੈ ਕੇ ਜਾਂਦੇ, ਗੋਲ ਗੱਪਿਆਂ ਵਾਲੇ। ਓਦਾਂ ਕਿਹਨੇ ਵਰਤਣਾ ਆ? ਓਦਾਂ ਕੋਈ ਜਾਂ ਵਿਆਹ ਸ਼ਾਦੀਆਂ ਦੇ ਵਿੱਚ।
ਵਿਆਹ ਸ਼ਾਦੀਆਂ ਵਿੱਚ ਜਦੋਂ ਉਹ ਚਟਨੀ ਚੁਟਨੀ ਬਣਾਉਂਦੇ ਬਸ।
ਓਦਾਂ ਕਿਹਨੇ ਉੱਥੇ ਬਣਾਉਣਾ ਹੁੰਦਾ ਆ, ਹਨਾ? ਆ ਤਾਂ ਮੇਰੀ ਕੁੜੀ ਕਿੰਨੇ ਦਿਨਾਂ ਦੀ ਕਹਿੰਦੀ ਆ, "ਮੰਮੀ ਚਟਨੀ ਬਣਾ ਕੇ ਦਿਓ ਪੁਦੀਨੇ ਦੀ।" ਅੱਜ ਮੂੰਗੀ ਦੀ ਦਾਲ ਬਣਾਈ ਆ ਤੇ ਕਹਿੰਦੀ ਚਟਨੀ ਬਣਾਓ।
ਹੋਰ ਕੱਢਾਂ?
ਚਲੋ ਮੈਂ ਕਿਹਾ ਕੱਢ ਲਓ ਥੋੜਾ ਜਿਹਾ ਹੋਰ, ਥੋੜਾ ਜਿਹਾ। ਮੰਮੀ, ਇਦਾਂ ਕਰਦੇ ਆ, ਆਪਾਂ ਇਹਨੂੰ ਸਵਾਰ ਕੇ ਰੱਖ ਲੈਂਦੇ ਆ, ਆਪਾਂ ਦੂਜੀ ਉਹ ਬਣਾਉਂਦੇ ਆ, ਜਿਹੜੀ ਇਮਲੀ ਦੀ ਸੌਸ ਨਹੀਂ ਬਣਾਈ ਦੀ ਪਕੌੜਿਆਂ ਵਾਲੀ, ਉਹ ਬਣਾਉਂਦੇ ਆ। ਹੈ?
ਬਣਾ ਲਓ।
ਆਹੋ, ਚਲੋ ਮਿਲਦੇ ਆ ਫੇਰ, ਕਰ ਲਈਏ ਕੰਮ ਕੁਮ। ਲਓ ਜੀ, ਇੱਧਰ ਸਾਡੀ ਦਾਲ ਵੀ ਬਣ ਗਈ, ਠੀਕ ਹੈ। ਇਹਨੂੰ ਲਾਵਾਂਗੇ ਤੜਕਾ। ਤੜਕਾ ਕਰ ਲਿਆ ਤਿਆਰ, ਪਿਆਜ਼ ਕੱਟ ਲਿਆ, ਟਮਾਟਰ ਮਿਰਚਾਂ ਗ੍ਰਾਈਂਡ ਕਰ ਲਈਆਂ। ਇੱਧਰ ਮੈਂ ਬਣਾਈ ਆ ਪੁਦੀਨੇ ਦੀ ਚਟਨੀ, ਲਓ ਦੇਖ ਸਕਦੇ ਆ ਜੀ ਬਣਾ ਲਈ। ਇੱਕ ਤਾਂ ਇਹ ਬਣਾਈ ਆ ਖੱਟੀ ਮਿੱਠੀ ਚਟਨੀ ਇਮਲੀ ਤੇ ਗੁੜ ਪਾ ਕੇ, ਇੱਕ ਮੈਂ ਚਟਨੀ ਬਣਾਉਂਗੀ ਪੁਦੀਨੇ ਦੀ ਤੇ, ਹੈ ਮੰਮੀ, ਪੁਦੀਨੇ ਦੀ, ਪੁਦੀਨਾ, ਪਿਆਜ਼ ਤੇ ਇਮਲੀ ਪਾ ਕੇ ਉਹ ਪਕੌੜਿਆਂ ਨਾਲ ਖਾਣ ਵਾਲੀ ਚਟਨੀ ਥੋੜੀ ਜਿਹੀ ਉਹ ਬਣਾ ਲੈਂਦੇ ਆ। ਜਿਹੜਾ ਹਾਂ ਕੱਲ ਪਕੌੜੇ ਬਣੂਗੇ 100%।
ਕੱਲ ਪਕੌੜੇ ਬਣਨਗੇ ਫੇਰ? ਆਹੋ, ਜੇ ਚਟਨੀ ਬਣਨੀ ਪਕੌੜੇ ਤੋਂ ਪਹਿਲਾਂ।
ਤੇ ਹੁਣ ਅਸੀਂ ਪੀਵਾਂਗੇ ਚਾਹ, ਪਹਿਲਾਂ ਤਾਂ ਲਾ ਲਈਏ ਤੜਕਾ ਦਾਲ ਨੂੰ।
ਉਹ ਵੀ ਆ ਜਾਵੇ ਫਿਰ।
ਦਾਲ ਮੈਂ ਥੋੜੀ ਜਿਹੀ ਜ਼ਿਆਦਾ ਤਾਂ ਬਣਾਈ ਸੀਗੀ ਤੇ ਪਲਕ ਕਹਿੰਦੀ ਸੀ ਸ਼ਾਮੀ ਚਾਵਲ ਬਣਾਈਓ ਥੋੜੇ ਜਿਹੇ, ਤੇ ਫਿਰ ਐਦਾਂ ਕਰਾਂਗੇ, ਸ਼ਾਮੀ ਚਾਵਲ ਬਣਾ ਲਾਂਗੇ ਮੰਮੀ। ਹੈ ਤਾਂ ਅੱਜ ਤਾਂ ਮੰਮੀ ਸਿਰ ਸਿਰ ਨਹਾਤਾ ਮੰਮੀ।
ਹਾਂਜੀ। ਹੋਰ ਕੀ, ਸਿਰ ਨਹਾਤਾ।
ਹੈ?
ਹੁਣੇ ਖੋਲਿਆ, ਸਵੇਰ ਦਾ ਬੰਨਿਆ ਹੋਇਆ ਸੀਗਾ।
ਧੁੱਪੇ ਬੈਠੇ ਸੀ?
ਨਹੀਂ ਨਹੀਂ, ਮੈਂ ਪੁਦੀਨਾ ਲਾ ਕੇ ਤੇ ਬਸ ਇਹਨੇ ਪਾਣੀ ਲਾ ਕੇ ਤੇ ਉਹ ਸੋਨੂੰ ਵੀ ਮੰਮੀ
ਹਾਂ। ਆ ਜਿਹੜਾ ਪੁਦੀਨਾ ਪਿਆ ਆ ਨਾ, ਥੋੜਾ ਜਿਹਾ ਬਚਿਆ ਆ, ਇਹਨੂੰ ਆਪਾਂ ਕੱਢ ਲਾਂਗੇ, ਥੋੜੀ ਚਟਨੀ ਬਣਾ ਲੈਂਦੇ ਆ ਥੋੜੀ ਜਿਹੀ ਜਿੱਦਾਂ, ਹਨਾ?
ਹਾਂ, ਲਿਆਓ ਕੱਢ ਦੇਵਾਂ ਫਿਰ ਬੈਠੀ ਬੈਠੀ।
ਠੀਕ ਆ। ਮੈਂ ਪਹਿਲਾਂ ਚਾਹ ਪੀਣੀ ਆ ਸੀ ਤੁਹਾਡੇ ਕੋਲੋਂ।
ਤੇ ਉਹ ਵੀ ਉਹਨੇ ਵੀ ਪੀਣੀ ਹੁੰਦੀ ਆ।
ਉਹ ਹੁਣ ਕੀ ਬੂਟ ਧੋਣ ਲੱਗੀ ਆ?
ਆਹੋ।
ਕੁਛ ਨਹੀਂ ਖਾ ਲੈਦਾ ਕੁੜੀ ਦਾ। ਚਲੋ ਮਿਲਦੇ ਆ ਜੀ ਫਿਰ।
ਇਹ ਚਾਹ ਪੀਣੀ ਐ? ਨਹਾ ਕੇ ਪੀਣੀ।
ਚੱਲ ਠੀਕ ਆ ਫਿਰ, ਓਕੇ।
ਗਿਆ ਤੇ ਆਪਾਂ ਆਏ ਸੀ ਘਰੇ ਤੇ ਘਰੇ ਪੀਂਦੇ ਪਏ ਚਾਹ। ਤੇ ਹਾਂਜੀ, ਕੀ ਪਲਾਨ ਆ ਜੀ ਅੱਜ ਦਾ?
ਹਾਂਜੀ।
ਪੁਦੀਨਾ ਮੈਂ ਘਰੇ ਫੜਾ ਗਿਆ ਸੀਗਾ।
ਚਟਨੀ ਬਣਾ ਇੱਕ ਤਾਂ ਬਣਾਈ ਆ ਖੱਟੀ ਮਿੱਠੀ ਚਟਨੀ ਪੁਦੀਨੇ ਦੀ।
ਕੀ ਬਣਾਇਆ? ਅੱਛਾ, ਚਟਨੀ ਬਣਾਉਣੀ ਸੀ ਉਹਦੀ। ਦਿਖਾਓ।
ਠੀਕ ਆ, ਉਹ ਫ੍ਰਿਜ 'ਚ ਰੱਖੀ ਆ।
ਅੱਛਾ, ਫਰਿੱਜ ਰੱਖਤੀ ਹੈ।
ਤੇ ਇੱਕ ਦਾਲ ਬਣਾ ਲਈ ਆ।
ਪੁਦੀਨੇ ਦੀ।
ਮੂੰਗੀ ਦੀ ਦਾਲ। ਇੱਧਰ ਰੱਖੇ ਚਾਵਲ।
ਓਕੇ।
ਠੀਕ ਆ, ਤੇ ਆ ਜਿਹੜਾ ਪੁਦੀਨਾ ਨਾ ਇਹ ਧੋ ਕੇ ਰੱਖੇ, ਇਹਦੀ ਬਣਾਣੀ ਆ ਪਕੌੜਿਆਂ ਵਾਲੀ ਚਟਨੀ, ਨਹੀਂ ਇੱਕ ਬਣਾਉਂਦੇ ਹੁੰਦੇ?
ਦਾਲ, ਚਾਵਲ। ਉਹ ਦੂਜੀ।
ਪਿਆਜ਼ ਤੇ ਇਮਲੀ ਪਾ ਕੇ।
ਇਹ 'ਚ ਮਿੱਠਾ ਨਹੀਂ ਪਾਉਣਾ?
ਇਹ ਚ ਮਿੱਠਾ ਨਹੀਂ ਪਾਉਣਾ।
ਉਹ ਦੂਜੀ 'ਚ ਮਿੱਠਾ ਪਾਇਆ ਆ।
ਜਿੱਦਾਂ ਇੱਕ ਤਾਂ ਹੁੰਦੀ ਆ ਇਮਲੀ ਵਾਲੀ ਚਟਨੀ ਜਿਹੜੀ ਖੱਟੀ, ਜਿਹੜੀ ਮਿੱਠੀ ਹੁੰਦੀ ਆ।
ਅੱਜ ਕੁੜੀ ਦੀ ਫੇਵਰੇਟ ਬਣੀ ਆ ਵੀ ਦਾਲ ਚੌਲ, ਤੇ ਉਹ ਕਹਿੰਦੀ ਸੀ ਇਹਨੀ ਚਟਨੀ ਬਣਾਈਓ ਨਾਲ।
ਹਾਂ, ਆ ਮੈਂ ਹੁਣ ਨਾ ਪਹਿਲਾਂ ਪਲਕ ਆ ਜਾਊਗੀ ਤੇ ਫਿਰ ਮੈਂ ਬਣਾਉਂਗੀ ਸ਼ਾਮ ਨੂੰ ਮਿਕਸੀ 'ਚ, ਮਿਕਸੀ ਬਾਹਰ ਹੀ ਆ।
ਨਹੀਂ, ਹੁਣ ਪਲਕ ਨੂੰ ਇਹ ਆਪਾਂ ਲੈ ਕੇ ਨਹੀਂ ਜਾਣਾ ਨਾਲ?
ਪਲਕ ਲਈ ਮੈਂ ਬਣਾ ਲਈ ਆ, ਤੁਹਾਨੂੰ ਦਿਖਾਲਦੀ ਆ, ਚਲੋ।
ਅੱਛਾ, ਪਲਕ ਵਾਸਤੇ ਬਣਾ ਲਈ ਆ।
ਉਹ ਤਾਂ ਮੈਂ ਸਾਰਿਆਂ ਲਈ ਬਣਾਈ ਆ ਜਿੱਦਾਂ।
ਰੋਜ਼ ਹੀ ਉਹਦੀ Favourite ਦੀ ਚੀਜ਼ ਬਣਦੀ ਹੈ ਤੇ
Okay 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 okay.
ਆਹ ਦੇਖੋ, ਆਹ ਦੇਖੋ, ਇਹ
ਅੱਜ ਕੋਈ ਨਵੀਂ ਥੋੜੀ ਆ।
ਓਕੇ.
ਜਿਹੜੀ ਦੂਜੀ ਬਣਾਈ ਦੀ ਆ ਨਾ ਆਪਾਂ ਰੋਟੀ ਨਾਲ ਖਾਈ ਦੀ।
ਆ ਰੋਟੀ ਨਾਲ ਖਾਣ ਵਾਲੀ, ਉਹ ਦੂਜੀ ਜਿਹੜੀ ਪਕੌੜਿਆਂ ਨਾਲ ਖਾਣ ਵਾਲੀ ਬਣਾਈ ਦੀ ਆਪਾਂ।
ਹਾਂ, ਉਹ ਪਕੌੜਿਆਂ ਨਾਲ ਖਾਣ ਵਾਲੀ ਬਣਾਉਣੀ ਆ, ਉਹ ਵੀ ਬਣਾ ਕੇ ਦੱਸਾਂਗੇ ਵੀ ਕਿੱਦਾਂ ਬਣਦੀ ਆ।
ਹਾਂ, ਓਕੇ।
ਉਹ ਬਹੁਤ ਟੇਸਟੀ ਲੱਗਦੀ ਆ।
ਹਾਂ, ਉਹ ਬਹੁਤ ਸਵਾਦ ਬਣਦੀ, ਸਹੀ ਗੱਲ ਆ।
ਉਹਦੇ ਵਿੱਚ ਮਿੱਠਾ ਨਹੀਂ ਪਾਉਣਾ ਹੈਗਾ।
ਚਲੋ ਪੀਓ ਤੁਸੀਂ ਚਾਹ ਤੇ
ਅਰੇ ਟੇਬਲ ਤੇ ਕੱਪੜਾ ਪਿਆ ਨਾ, ਮੈਂ ਚਾਹ ਪੀ ਲਵਾਂ ਪਹਿਲਾਂ।
ਪਹਿਲਾਂ ਪੀ ਲਓ, ਪੀ ਲਓ।
ਸਾਰਾ ਕੰਮ ਨਿਬੇੜ ਲਿਆ।
ਉਹ ਦੇਖੋ ਜੀ, ਉਹ ਕਿੱਦਾਂ ਹਨੇਰੇ 'ਚ ਬਹਿ ਕੇ ਚਾਹ ਪੀਣ ਡਈ ਆ।
ਉਹ ਕੋਠੇ ਤੋਂ ਆਈ ਆ, ਕਹਿੰਦੀ ਹਰਮਨ ਵਾਲਾ ਕਮਰਾ ਸਾਫ਼ ਕਰ ਲਵਾਂ।
ਉਹ ਦੀਦੀ ਵੀ ਹੈ ਨਹੀਂ ਹਨੇਰੇ 'ਚ, ਉਹ ਹਨੇਰੇ 'ਚ ਦੀਦੀ ਵੀ ਹੈ ਨਹੀਂ। ਮੈਂ ਕਿਹਾ ਉਹ
ਜ਼ਿਆਦਾ ਹੋ ਗਿਆ ਰੂਪ, ਜ਼ਿਆਦਾ ਹੋ ਗਿਆ।
ਚਲੋ ਪੀਓ। ਓਕੇ ਜੀ।
ਮਿਲਿਆ ਪੁੱਤ। ਯਾਰ ਹੁਣ ਮੈਂ ਕੀ ਕਰਾਂ, ਨਹੀਂ ਮਿਲਿਆ ਤਾਂ।
ਦੇਖੋ ਹੁਣ ਦੇਖੋ ਜੀ, ਇਹ ਨਹੀਂ ਪੁੱਛਿਆ ਵੀ ਪੇਪਰ ਕਿੱਦਾਂ ਦਾ ਹੋਇਆ, ਕੀ ਹੋਇਆ, ਕਿੱਦਾਂ, ਦੱਸਿਆ ਨਹੀਂ ਕੁਝ ਵੀ। ਇਹ ਪੁੱਛਦੀ ਆ ਵੀ ਕੀ ਲੈ ਕੇ ਆਏ ਆ ਪਹਿਲਾਂ।
ਪੇਪਰ ਕਿੱਦਾਂ ਦਾ ਹੋਇਆ ਪੁੱਤ?
ਸਹੀ ਹੋਇਆ ਬਸ।
ਹੁਣ ਯਾਰ ਪੁਦੀਨਾ ਹੀ ਨਹੀਂ ਹੈਗਾ ਬਾਜ਼ਾਰ ਦੇ ਵਿੱਚ ਤੇ ਅਸੀਂ ਕੀ ਕਰ ਸਕਦੇ ਆ?
ਲੈ ਕੇ ਆਏ, ਝੂਠ ਬੋਲ।
ਪੁਦੀਨਾ ਮਿਲੂਗਾ ਤੇ ਫੇਰ ਹੀ ਚਟਣੀ ਬਣਨੀ ਸੀਗੀ।
ਓ ਯਾਰ।
ਪੁਦੀਨੇ ਦਾ ਮੌਸਮ ਨਹੀਂ ਹੈਗਾ ਪੁੱਤ।
ਗਰਮ ਬਹੁਤ, ਖੋਲੋ ਆਹ, ਫਟਾਫਟ ਖੋਲੋ, ਭੁੱਖ ਲੱਗੀ।
ਲਓ ਜੀ, ਭੁੱਖ ਬਹੁਤ ਲੱਗੀ ਹੈ ਜੀ। ਹਾਂ, ਪੇਪਰ ਹੋਇਆ ਕਿੱਦਾਂ ਦਾ ਆ?
ਬਹੁਤ ਵਧੀਆ ਹੋਇਆ ਪੇਪਰ।
ਹਾਂ।
ਆਏ ਹੁਣ ਥੋੜੀ ਵਧੀਆ ਹੋ ਰਿਹਾ ਨਾ।
ਵਧੀਆ ਹੋ ਗਿਆ।
ਧੁੱਪ ਧੁੱਪ ਪੈ ਰਹੀ ਹੈ।
ਹਾਏ ਹਾਏ, ਧੁੱਪ ਪੈ ਰਹੀ ਹੈ ਤਾਂ ਕਰਕੇ ਵਧੀਆ ਹੋਇਆ ਨਾ। ਚਲੋ ਚੱਲੀਏ ਫੇਰ ਆਪਾਂ, ਚੱਲੀਏ।
ਚੱਲ। ਇੱਕ ਮਿੰਟ ਰੁਕੋ।
ਨਾ ਨਹੀਂ ਮਿਲਿਆ ਪੁੱਤ, ਪੁਦੀਨੇ ਦੀ ਚਟਣੀ ਮਿਲੀ ਨਹੀਂ ਹੈਗੀ।
झूठ तो किसी और से बोला।
ਐ ਪੁਦੀਨੇ ਦੀ ਚਟਣੀ ਦੇ ਕੇ ਖੁਸ਼ ਹੋ ਗਈ ਆ ਹਨਾ।
ਪਾਲਾ ਵਿੱਚ ਥੋੜੀ ਜਿਹੀ ਦਾਲ, ਬਾਕੀ ਦੀ ਮੈਂ ਬੰਦ ਕਰ ਦਵਾਂ।
ਲੱਗੀ ਸਾਰਾ ਦੇਖੋ ਖਾਣ ਹੁਣ।
ਵਿੱਚ ਪੁਦੀਨੇ।
ਚੱਲੀਏ ਆਪਾਂ?
ਪਾਲਾ ਵਿੱਚੋਂ ਏਦਾਂ ਹੀ। ਮੈਂ ਢੱਕਣ ਲਾ ਮੈਨੂੰ ਤਾਂ ਅਸਲ ਪਿੱਛੇ ਜਾਣਾ ਚਾਹੀਦਾ ਆ।
ਚਲੋ ਕਰ ਲਓ, ਕਰ ਲਓ, ਕਰ ਲਓ, ਕਰ ਲਓ। ਜਾ ਚੱਲ ਜਾ ਪਿੱਛੇ। ਲੋ ਜੀ, 4 ਵਜੇ ਦੇ ਰਹਿ ਗਏ 20 ਮਿੰਟ ਤੇ ਆਪਾਂ ਆਏ ਆ ਹੁਣ ਘਰੇ। ਹੁਣ 4 ਵਜੇ ਚੱਲ ਜਾਣਾ ਇਹਨੇ ਟਿਊਸ਼ਨ ਤੇ।
ਹੋਰ ਕੀ।
ਟਾਈਮ ਇਹਦੇ ਕੋਲ ਬਿਲਕੁਲ ਨਹੀਂ ਹੁੰਦਾ, ਜੇ ਰੋਟੀ ਗੱਡੀ 'ਚ ਨਾ ਖਾਵੇ ਤੇ ਫਿਰ ਬਹੁਤ ਔਖਾ ਹੋ ਜਾਂਦਾ ਹਨਾ।
ਤਾਂ ਮੁਸ਼ਕਲ ਹੋ ਜਾਂਦੀ ਆ।
ਹਾਂ, ਹੁਣ ਦੇਖੋ ਮੈਨੂੰ ਵੀ 20 ਮਿੰਟਾਂ ਦੇ ਵਿੱਚ ਵਿੱਚ ਰੋਟੀ ਖਾ ਕੇ ਤੇ ਇਹਨੂੰ ਛੱਡਣ ਜਾਣਾ ਪੈਣਾ। ਚਲੋ ਕਰ ਲਓ ਦਾਲ ਦੂਲ ਗਰਮ ਤੇ ਲੈ ਆਓ ਅੰਦਰ।
ਹੋਰ ਕੀ।
ਤੇ ਬਸ ਇਹਦੇ ਕੋਲ ਇੰਨਾ ਕੀ ਟਾਈਮ ਹੋਣਾ ਵੀ ਕੱਪੜੇ ਚੇਂਜ ਕਰਕੇ ਤੇ ਫ੍ਰੀ ਹੋਣਾ ਬਸ ਇਹਨੇ। ਚਲੋ ਲੈ ਆਓ ਅੰਦਰ। ਹਾਂਜੀ, ਕਿੱਦਾਂ ਜੀ? ਹਾਂਜੀ, ਲਓ ਜੀ, ਲੱਗੇ ਆ ਜੀ ਆਪਾਂ ਹੁਣ ਨਾਸ਼ਤਾ ਕਰਨ, ਚਾਵਲ, ਦਾਲ ਤੇ ਨਾਲ ਪੁਦੀਨੇ ਦੀ ਚਟਣੀ। ਹਾਂਜੀ, ਤੁਸੀਂ ਤਾਂ ਖਾ ਟੇਸਟ ਕਰ ਲਿਆ ਗੱਡੀ 'ਚ ਥੋੜਾ ਜਿਹਾ, ਕਿੱਦਾਂ ਦੇ ਲੱਗੇ? ਸਵਾਦ ਸੀਗੇ? ਹਾਂਜੀ।
ਚਟਨੀ ਬਹੁਤ ਸਵਾਦ ਹੈ।
ਹੂੰ ਵਧੀਆ। ਚਲੋ ਠੀਕ ਹੈ ਜੀ, ਆਪਾਂ ਵੀ ਹੁਣ ਟੇਸਟ ਕਰਕੇ ਦੇਖਦੇ ਹਾਂ। ਮੈਂ ਗੱਡੀ 'ਚ ਟੇਸਟ ਕੀਤਾ ਨਹੀਂ ਸੀਗਾ, ਮੈਂ ਕਿਹਾ ਜੇ ਟੇਸਟ ਗੱਡੀ 'ਚ ਕਰ ਲਿਆ ਤੇ ਮੁੜ ਕੇ ਗੱਡੀ ਕਿੱਦਾਂ ਚਲਾਉਣੀ ਆ।
ਅੱਜ ਆਪਾਂ ਸਵੇਰੇ ਰਸ ਖਾ ਲਏ ਸੀ, ਰੋਟੀ।
ਹਾਂ, ਹੁਣ ਖਾਣ ਲੱਗੇ ਆ ਰੋਟੀ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਰਾਟੀ ਖਾ ਕੇ ਫਿਰ।
ਅੱਛਾ, ਭੁੱਖ ਫੇਰ ਵੀ ਨੀ ਲੱਗੀ ਰਸ ਖਾਦੇ ਭਾਵੇਂ।
ਨਹੀਂ, ਰਸ ਇਹਨੇ ਤਾਂ ਦੋ ਹੀ ਖਾਦੇ, ਮੈਂ ਪੰਜ ਛੇ ਖਾ ਲਏ ਸੀਗੇ, ਮੈਂ ਜ਼ਿਆਦਾ ਖਾ ਲਏ ਸੀ ਨਾ, ਤਾਂ ਨੀ ਲੱਗੀ ਮੈਨੂੰ ਭੁੱਖ ਫਿਰ। ਚਲੋ ਠੀਕ ਆ ਜੀ। 5:45 ਹੋ ਗਏ ਆ ਤੇ ਆਪਾਂ ਆ ਗਏ ਘਰੇ, ਇਹਨੂੰ ਲੈ ਗਏ। ਇਹਦੇ ਹੋ ਗਏ ਪੇਪਰ ਸ਼ੁਰੂ ਹੁਣ।
ਪੇਪਰ, ਹਾਂ, ਰਿਟਨ ਸ਼ੁਰੂ ਹੋ ਗਏ ਆ, ਹਾਂ।
ਹਨਾ ਤੇ ਜਲਦੀ ਆ ਗਈ ਆ ਹੁਣ ਘਰੇ ਆ ਕੇ। ਫੋਨ ਨਹੀਂ, ਫੋਨ ਛੱਡ ਦੇ। ਆ ਕੱਲ ਕੰਪਿਊਟਰ ਦਾ ਆਇਆ ਤੇ ਫਿਰ ਜਲਦੀ ਕੱਲੀ ਆ ਗਈ ਆ ਟਿਊਸ਼ਨ ਤੋਂ। ਹਾਂਜੀ, ਤੁਸੀਂ ਕਰੀ ਜਾਂਦੇ ਜੀ?
ਬਸ ਕੁਛ ਨਹੀਂ, ਕੱਪੜਿਆਂ ਦੇ ਮੁੰਡੇ ਆਏ ਸੀਗੇ, ਚਾਹ ਚੂਹ ਬਣਾ ਕੇ ਦਿੱਤੀ ਆ।
ਆਹ ਹਰਮਨ ਹੁਣੀ ਆ ਗਏ, ਮੈਨੂੰ ਦੁਕਾਨੇ ਮਿਲ ਕੇ ਗਿਆ ਮੈਨੂੰ ਉਦਾਂ।
ਗਏ ਆ, ਹੁਣ ਲੱਗੇ ਕੱਪੜੇ ਦੇ ਤਹਿ ਤੋਂ।
ਮੈਂ ਪੁੱਛਣਾ ਸੀਗਾ ਕਿ ਚੰਡੀਗੜ੍ਹ ਜਾ ਕੇ ਕੀ ਚੇਤੇ ਆਇਆ, ਉਹਨੇ ਕਹਿਣਾ ਮਾਂ। ਰੋਟੀ ਪਾਣੀ ਜੀ ਖਾਣ ਨੂੰ ਚੱਜ ਦਾ ਮਿਲਿਆ ਨਹੀਂ ਤੇ ਮਾਂ ਚੇਤੇ ਆਈ।
ਚਾਹ ਬਹੁਤ ਸਵਾਦ ਆ ਮੁੰਡਾ, ਮੈਂ ਕਿਹਾ ਚਾਹ, ਕਹਿੰਦਾ ਚਾਹ ਬਹੁਤ ਸਵਾਦ ਆ।
ਮੈਂ ਉਹੀ ਗੱਲ ਕਰਦਾ ਉੱਥੇ
ਬਹੁਤ ਸਵਾਦ ਸੀ, ਉਦਾਂ ਦੇ ਪਰੌਂਠੇ ਫੇਰ ਖਾਣੇ ਆ।
ਮੈਂ ਉਹੀ ਗੱਲ ਕਰਦਾ, ਉੱਥੇ ਖਾਣ ਪੀਣ ਨੂੰ ਕੁਝ ਮਿਲਿਆ ਨਹੀਂ ਚੱਜ ਦਾ ਤੇ ਹੁਣ ਮਾਂ ਚੇਤੇ ਆਈ ਨਾ ਫਿਰ।
ਚਾਹ ਨਾਲ ਰੋਟੀ ਕਹਿੰਦਾ।
ਪਰੌਂਠੇ ਫੇਰ ਖਾਣੇ ਉਦਾਂ ਦੇ ਬਹੁਤ ਸਵਾਦ।
ਚਲੋ ਠੀਕ, ਮੈਂ ਚੱਲਾਂ ਦੁਕਾਨੇ ਫੇਰ, ਅਜੇ ਮੁੜ ਕੇ ਆਉਣਾ।
ਇਹਨੂੰ ਸਮਾਨ ਲਿਆ ਦਿਓ ਮੈਨੂੰ ਚਾਰ ਬਣਾਉਣਾ।
ਉਹ ਲਿਆ ਦਿੰਦਾ ਕੋਈ ਨਹੀਂ, ਹਰਾ ਜਾਣਾ ਹਰਮਨ ਨੇ। ਆ ਗਏ ਆ ਜੀ ਅਸੀਂ, ਲੈ ਆਏ ਆ ਸਮਾਨ ਤੁਹਾਡਾ, ਇੱਕ ਚਾਰਟ ਪੇਪਰ ਸਕੈਚ ਪੈਨ, ਕ੍ਰੇਯੋਨ ਕਲਰ ਤੇ ਇੱਕ ਮੋਟਾ ਮਾਰਕਰ ਤੇ 10 ਪੈਕਟ ਮੈਗੀ ਦੇ। 10 ਪੈਕਟ ਮੈਗੀ ਦੇ। ਕਿੱਦਾਂ?
ਕਿਉਂ,
ਆ ਲਓ ਜੀ, 10 ਪੈਕਟ ਮੈਗੀ ਦੇ ਲਿਆਤੇ। ਹਾਂਜੀ, ਕਿੱਦਾਂ ਜੀ, ਆ ਗਏ ਚੰਡੀਗੜ੍ਹੋਂ? ਓਏ, ਆ ਗਏ ਚੰਡੀਗੜ੍ਹੋਂ?
ਹੋਰ।
ਚਲੋ ਵਧੀਆ ਗੱਲ ਆ। ਕਿੱਦਾਂ ਰਿਹਾ ਫਿਰ ਸਫ਼ਰ?
ਥਕਾਵਟ ਹੋ ਗਈ।
ਥਕਾਵਟ ਤਾਂ ਹੋਣੀ ਸੀਗੀ।
ਬੱਸ ਹੋ ਗਈ।
ਮਾਂ ਚੇਤੇ ਆਈ ਉੱਥੇ?
ਮੰਮੀ ਸਹੀ ਗੱਲ, ਮੈਂ ਇਹੀ ਗੱਲ ਲੱਗਾ, ਮੰਮੀ ਚੇਤੇ ਆਈ।
ਮੰਮੀ ਚੇਤੇ ਆਈ ਨਾ? ਹਾਂ, ਚਲੋ ਠੀਕ, ਮਿਲਦੇ ਆ ਫਿਰ। ਲਓ ਜੀ, 8 ਵਜੇ ਚੱਲਿਆ ਤੇ ਆਪਾਂ ਆ ਗਏ ਘਰੇ। ਇੱਧਰ ਸੱਸ ਨੂੰ ਖਾਣ ਡੀਆਂ ਸੇ ਕੱਟ ਕੇ।
ਮੈਨੂੰ ਨਾ ਪੱਲੂ ਦੀ ਲੀਚੀਆਂ ਵਾਲੀ ਗੱਲ ਚੇਤੇ ਆ ਜਾਂਦੀ, ਕਹਿੰਦੀ ਕਿਲੋ ਲੀਚੀਆਂ ਸੱਸ ਨੂੰ ਖਾ
ਕਿਲੋ ਲੀਚੀਆਂ ਸੱਸ ਨੂੰ ਹੀ ਖਾ ਗਈਆਂ ਉਹ, ਇਹ ਗੱਲ ਕਹਿੰਦੀ ਸੀ ਨਾ ਉਹ। ਲਓ ਜੀ ਇੱਧਰ।
ਕਹਿੰਦੀ ਛੱਡਦੀ ਨੀ ਚੀਜ਼ ਕੋਈ ਵੀ।
ਆਹ ਸੇਬ ਖਾ ਰਹੇ, ਅਮਰੂਦ ਖਾ ਰਹੇ ਆ?
ਹੁਣ ਦੇਖੋ ਤੁਹਾਡੇ ਲਈ ਸੇਬ ਕੱਟਿਆ। ਅਮਰੂਦ ਉਹਨੇ ਉਹ ਰੂਬਲ ਸੇਬ ਨਹੀਂ ਨਾ ਖਾਂਦੀ, ਉਹਨੇ ਅਮਰੂਦ ਖਾਣਾ ਆ।
ਓਕੇ। ਠੀਕ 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 ਠੀਕ, ਚਲੋ ਠੀਕ। ਬਾਹਰ ਕੌਣ ਆਇਆ? ਹਾਂਜੀ, ਤੁਸੀਂ ਕਿੱਧਰੋਂ?
ਮੈਂ ਤੁਹਾਨੂੰ ਛੱਡ ਕੇ ਆਇਆ।
ਓਕੇ।
ਦੁੱਧ ਲੈ ਕੇ ਆਇਆ ਤੁਹਾਨੂੰ।
ਪਾ ਦੇਵਾਂ?
ਹਾਂ ਚਲੋ ਲਿਆਓ ਜੀ, ਦਿਓ ਸਾਡਾ ਸੇ ਕਿੱਥੇ ਆ, ਅਸੀਂ ਸੇ ਖਾਈਏ। ਕੱਟ ਦਿਓ, ਕੱਟ ਦਿਓ ਸੇ, ਥੋੜਾ ਜਿਹਾ ਹੋਰ ਕੱਟ ਦਿਓ।
ਹਲੇ ਮਾੜਾ ਜਿਹਾ ਪਾਣੀ ਬਸ ਸਟੀਮ ਕਰ ਲੈਂਦੇ, ਹੁਣ ਮੈਂ ਅਮਰੂਦ ਲੈਣਾ।
ਸੇ ਦੇ ਲਿਆ ਕੇ ਇੱਕ ਹੋਰ ਅਮਰੂਦ ਲੈ ਜਾ ਚੱਕ ਕੇ ਸਾਰਾ ਹੀ। ਹਾਂਜੀ, ਕਿੱਦਾਂ ਜੀ, ਕਰਨ ਲੱਗੇ ਰੋਟੀ ਪਾਣੀ ਦਾ?
ਠੀਕ ਆ, ਹੋਰ ਹੋਰ ਹੋਰ।
ਤੇ ਮੇਰੇ ਖਿਆਲ 'ਚ ਹਰਮਨ ਨੇ ਤਾਂ ਮੁੰਡੇ ਨੇ ਮੈਗੀ ਖਾ ਲਈ ਹੈ ਨਾ?
ਹਾਂ, ਆਪਾਂ ਲੱਗੇ ਰੋਟੀ ਖਾਣ।
ਤੇ ਆਪਾਂ ਰੋਟੀ। ਪਲਕ ਪਲਕ ਨੇ ਵੀ ਮੈਗੀ ਖਾ ਲਈ ਆ।
ਪੱਲੂ ਨੇ ਵੀ ਖਾ ਲਈ ਮੈਗੀ।
ਓਕੇ। ਤੂੰ ਇੱਧਰ ਫੋਨ ਦੇਖਣ ਡਈ ਆ, ਉਧਰ ਉਹ ਤੇਰਾ ਕੰਮ ਕਰਦੀ ਪਈ ਆ, ਤੇ ਤੇਰਾ ਫਰਜ਼ ਨਹੀਂ ਬਣਦਾ ਵੀ ਉਹਦੇ ਨਾਲ ਬੈਠਾ ਜਾ ਕੇ ਮੈਂ?
ਯਾਰ, ਦੀਦੀ ਨੇ ਕਿਹਾ ਤੂੰ ਚਲ ਜਾ ਉੱਧਰ, ਮੈਂ ਕੱਲ ਨੂੰ ਬਣਾ ਲੂੰਗੀ ਆਪੇ, ਮੈਂ ਇੱਧਰ ਆ ਗਈ। ਬਾਅਦ ਚ ਮੈਂ ਲੜਾਈ ਕਰਨੀ ਬਾਅਦ ਚ।
ਆਹ, ਲੜਾਈ ਕਰਨੀ ਆ, ਤੂੰ ਲੜ ਕੇ ਹੀ ਬਸ। ਦੇਖੋ ਜੀ, ਪਲਕ ਦਾ ਕੰਮ ਆ ਤੇ ਇੱਧਰ ਕੁੜੀ ਕਰਨ ਡਈ ਆ ਤੇ ਆਪ ਉੱਧਰ ਜਾ ਕੇ ਬੈਠੀ ਆ ਉਹ। ਮੈਗੀ ਖਾ ਲਈ?
ਹੋਰ ਖਾਈ।
ਚਲੋ ਜੀ, ਅੱਜ ਇਹਦੀ ਡਿਊਟੀ ਲੱਗੀ ਚਾਟ ਦੀ। ਉੱਦਾਂ ਹਰਮਨ ਦੀ ਲੱਗਦੀ ਹੁੰਦੀ ਹਮੇਸ਼ਾ, ਪਰ ਅੱਜ ਇਹਦੀ ਡਿਊਟੀ ਲੱਗੀ ਚਾਟ ਬਣਾਉਣ ਦੀ।
ਆਹੋ ਪੱਲੂ, ਮੈਂ ਫੋਨ ਚਾਰਜ ਲਾ, ਮੈਂ ਚੱਦਰ ਵਿਛਾਣੀ ਆ, ਹਾਲੇ ਚੱਦਰ ਵੀ ਨਹੀਂ ਵਿਛਾਈ ਹੈਗੀ।
ਮੈਂ ਸਾਰੇ ਛੱਡ ਦੂੰਗੀ ਨਾ ਵਿੱਚ।
ਕੋਈ ਨਹੀਂ, ਵਿਛਾ ਲੈਣੇ ਚੱਦਰ, ਤੂੰ ਕੱਢ ਦੇ, ਮੈਂ ਵਿਛਾ ਦਿੰਦਾ।
ਚੱਦਰ ਤਾਂ ਮੈਂ ਕੱਢ ਕੇ ਰੱਖੀ ਆ, ਮੈਂ ਮੁੜ ਕੇ ਕਮਰੇ 'ਚ ਨਹੀਂ ਨਾ ਕਰੀ ਅੱਜ ਮੈਂ ਰੋਟੀ ਪਕਾਉਣੀ।
ਚੱਲ ਠੀਕ, ਤੁਸੀਂ ਇਦਾਂ ਕਰੋ, ਤੁਸੀਂ ਰੋਟੀ ਪਾਣੀ ਦਾ ਕਰੋ ਤੇ ਮੈਂ ਚੱਦਰ ਵਿਛਾਨਾ ਜਾ ਕੇ। ਹੈਂ, ਓਕੇ, ਵਿਛਾਨਾ ਚੱਦਰ ਮੈਂ। ਚੱਲ ਮੈਂ ਮੇਰੇ ਕਿੰਨੇ ਦੋ ਫੁਲਕੇ ਲਾਈ।
ਦੋ ਕਿ ਤਿੰਨ?
ਲਓ ਜੀ, ਚੱਦਰ ਵਿਛਾਉਣੀ ਹੈ ਜੀ, ਲੱਗੇ ਹੁਣ ਅਸੀਂ ਚੱਦਰ ਵਿਛਾਉਣ। ਬਲੌਗ ਕਰਦੇ ਬੰਦ। ਲਓ ਜੀ, ਚੱਦਰ ਅਸੀਂ ਵਿਛਾਤੀ ਆ ਤੇ ਉਧਰ ਸਾਡੀ ਲੱਗੀ ਰੋਟੀ। ਚਲੋ ਚੱਲਦੇ ਹਾਂ ਜੀ, ਹੁਣ ਰੋਟੀ ਖਾਣੇ ਚੱਲ ਗਏ ਆਪਾਂ। ਲਓ ਜੀ, ਰੋਟੀ ਆ ਗਈ ਸਾਡੀ। ਹਾਂਜੀ, ਖਾ ਲਈ ਮੈਗੀ ਹੋਗੀ?
ਹੋਰ ਨਾ ਲੱਗਾ ਹੁਣ।
ਚਲੋ ਨਾਓ, ਇੰਨੀ ਦੇਰ ਤੇ ਆਇਆ ਕੀ ਕਰੀ ਜਾਂਦਾ ਸੀਗਾ?
ਉਹ ਵਲੌਗ ਆਣਾ ਹੀ ਦੂਜੇ ਤੇ ਰੋਹਿਤ ਨੇ ਸਟਾਰਟ ਕੀਤਾ ਉਹ।
ਚਲੋ ਠੀਕ ਹੈ ਜੀ। ਲਓ ਜੀ, ਅਸੀਂ ਵੀ ਹੁਣ ਰੋਟੀ ਖਾ ਕੇ ਤੇ ਮਿਲਦੇ ਆ ਜੀ ਫਿਰ।
ਮੱਖਣ ਪਾਣਾ ਨਹੀਂ ਪਾਉਣਾ ਨਹੀਂ
ਬਣਾ ਮੱਖਣ?
ਨਹੀਂ ਯਾਰ, ਰਾਤ ਨੂੰ ਖਾ ਕੇ ਵੀ ਹੈਵੀ ਢਿੱਡ ਦੁਖਦਾ ਇੰਨਾ।
ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਵਧੀਆ ਸਗੋਂ। ਲਓ ਜੀ, ਟਾਈਮ ਹੋ ਗਿਆ 9:15 ਦਾ ਤੇ ਆਪਾਂ ਹੁਣ ਚੱਲੇ ਆਪਣੇ ਕਮਰੇ 'ਚ ਤੇ ਇੱਧਰ ਹੋ ਰਹੀ ਹੈ ਜੀ। ਲਓ ਜੀ, ਚਾਟ ਗਿਆ ਬਣ ਰੰਗ ਹੁਣ ਪਲਕ ਕਰ ਰਹੀ ਹੈ ਵਿੱਚ ਇਹਦੇ।
ਆ ਦੂਜੀ ਨੇ ਕੀਤਾ
ਕੁਛ ਰਲ ਕੇ ਬਣਾਇਆ ਦੋਨਾਂ ਜਣੀਆਂ ਨੇ। ਸੋਹਣਾ ਬਣ ਗਿਆ ਤਾਂ।
ਬਹੁਤ ਸੋਹਣਾ ਬਣਿਆ ਹੈ।
ਬਹੁਤ ਸੋਹਣਾ ਬਣਿਆ ਆ।
ਸੋਹਣਾ ਨਹੀਂ, ਬਹੁਤ ਸੋਹਣਾ ਹੈ।
ਚਲੋ। ਲਓ ਜੀ, 10 ਵੱਜ ਗਏ ਆ ਤੇ ਹੁਣ ਲੱਗੇ ਆ ਜੀ ਆਪਾਂ ਕੌਫੀ ਬਣਾਉਣ। ਕੌਫੀ ਤੁਸੀਂ ਦੋਨਾਂ ਨੇ ਪੀਣੀ, ਮਾਤਾ ਨੇ ਪੀਣੀ ਤੇ ਦੋ ਮੁੰਡਿਆਂ ਨੇ ਪੀਣੀ, ਠੀਕ ਹੈ ਜੀ। ਲਓ ਜੀ, ਦੁੱਧ ਮੈਂ ਰੱਖ ਦਿੱਤਾ ਸੀਗਾ ਤੇ ਇੱਧਰ ਹੋ ਰਹੀ ਹੈ ਜੀ ਆਪਣੀ ਕੌਫੀ ਰੈਡੀ। ਕੱਪ ਵੀ ਧੋ ਕੇ ਰੱਖ ਲਏ, ਕੌਫੀ ਵੀ ਅਸੀਂ ਪਾ ਲਈ ਵਿੱਚ। ਤੇ ਚਲੋ ਬਣਾ ਕੇ ਇਹਨਾਂ ਨੂੰ ਦਿੰਨੇ ਆ, ਫਿਰ ਕਰਦੇ ਆ ਬਲੌਗ the and. Coffee ਹੋ ਗਈ ਰੈਡੀ ਜੀ। ਹਰਮਨ, ਕੌਫੀ ਲੈ ਜਾ ਕੇ। ਲਓ ਜੀ, ਕੌਫੀ ਆਪਾਂ ਕਰਤੀ ਹੈ ਜੀ ਰੈਡੀ। ਮੁੰਡਿਆਂ ਨੇ ਤੇ ਕੁੜੀ ਨੇ ਪੀਣੀ ਪੂਰੀ ਪੂਰੀ, ਮੰਮੀ ਨੇ ਤੇ ਮਨਪ੍ਰੀਤ ਨੇ ਪੀਣੀ ਹਾਫ ਹਾਫ। ਤੇ ਚਲੋ ਅੰਦਰ ਦਈਏ ਚੱਲ ਕੇ ਇਹਨਾਂ ਨੂੰ ਤੇ ਫਿਰ ਕਰਦੇ ਹਾਂ ਬਲੌਗ the and. ਲਓ ਜੀ, ਇਹ ਚੱਕੋ ਜੀ, ਆ ਤੁਹਾਡਾ ਦੋਨਾਂ ਦਾ ਅੱਧਾ ਅੱਧਾ ਕੱਪ ਵੀ।
ਪਿੱਛੇ ਨੂੰ ਕਰ ਦੋ ਕਿਤੇ।
ਤੇ ਰੂਬਲ ਦਾ ਪੂਰਾ ਕੱਪ, ਠੀਕ ਆ ਜੀ। ਤੇ ਚਲੋ ਜੀ, ਕਰੋ ਤੁਸੀਂ ਬਲੌਗ the and. ਹਾਂਜੀ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ। ਓਕੇ ਜੀ, ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ ਬਲੌਗ ਕਿੱਦਾਂ ਦੇ ਲੱਗਦੇ ਆ। ਅੱਜ ਕਾਹਲੀ ਕਾਹਲੀ ਐਂਡ ਕਰਤਾ ਇਹਨੇ ਫਟਾਫਟ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.